ਨਾਈਟ ਕੋਈ ਆਉਂਦੀ ਨਹੀਂ। ਉਹਨਾਂ ਦੇ ਵਿੱਚ ਇੱਕ ਮਦਰ ਡੇ ਆਉਂਦਾ, ਮਦਰ ਡੇ ਆਉਂਦਾ, ਉਸ ਦਿਨ ਪੋਸਟ ਨਾ ਪਾਇਆ ਕਰੋ, ਖਾਸ ਕਰਕੇ ਫੇਸਬੁੱਕ ਤੇ, ਇੰਸਟਾ ਤੇ ਕਿਤੇ ਨਾ ਪਾਇਆ ਕਰੋ, ਕਿਉਂਕਿ ਕੋਈ ਦਿਨ ਐਸਾ ਹੈ ਹੀ ਨਹੀਂ ਜਿਹੜਾ ਮਾਂ ਦਾ ਨਾ ਹੋਵੇ। ਇੱਕ ਦਿਨ ਵੀ ਦੱਸ ਦਿਓ ਜਿਹੜਾ ਮਾਂ ਦਾ ਨਹੀਂ ਆ, ਹਰ ਦਿਨ ਮਾਂ ਦਾ। ਕਿਉਂਕਿ ਮਾਂ ਸਵੇਰੇ 4 ਵਜੇ ਉੱਠ ਜਾਂਦੀ ਹੈ। ਜਿੰਨਾ ਚਿਰ ਸਾਰਾ ਪਰਿਵਾਰ ਰੋਟੀ ਖਾ ਕੇ ਆਪਣੇ ਆਪਣੇ ਟਿਕਾਣੇ ਤੇ ਬੈਠ ਕੇ ਸੌਂ ਨਹੀਂ ਜਾਂਦਾ, ਓਨੀ ਦੇਰ ਤੱਕ ਮਾਂ ਨੂੰ ਨੀਂਦ ਨਹੀਂ ਆਉਂਦੀ। ਬੱਚਾ ਭਾਵੇਂ ਵਿਆਹਿਆ ਵੀ ਹੋਵੇ, ਮਾਂ ਨੂੰ ਨੀਂਦ ਨਹੀਂ ਆਉਂਦੀ। ਜੇ ਕਿਤੇ ਵਿਆਹਿਆ ਹੋਇਆ ਰਾਤ ਨੂੰ 11-12 ਵਜੇ ਕੰਮ ਤੋਂ ਆਇਆ, ਗੇਟ ਖੜਕਿਆ, ਮਾਂ ਅੰਦਰ ਚਾਹੇ ਬਿਮਾਰ ਪਈ ਆ, ਇੱਕ ਮਾਂ ਦੀ ਆਵਾਜ਼ ਆਉਂਦੀ ਕਿ ਪੁੱਤਰ ਆ ਗਿਆ, ਰੋਟੀ ਖਾ ਲੈ, ਚਾਹੇ ਉਹ ਪਿੱਛੇ ਰੱਜ ਕੇ ਆਇਆ ਹੋਵੇ। ਤੇ ਸ਼ਾਮ ਨੂੰ ਜਦੋਂ ਸੰਧ ਵੇਲਾ ਹੁੰਦਾ, ਸ਼ਾਮ ਦਾ ਟਾਈਮ ਹੁੰਦਾ ਨਾ, ਹਨੇਰਾ ਹੋਣ ਲੱਗ ਪੈਂਦਾ ਤੇ ਘਰ ਦੇ ਵਿੱਚੋਂ ਕਿਸੇ ਭੈਣ ਭਰਾ ਦਾ ਫੋਨ ਨਹੀਂ ਜਾਂਦਾ, ਇੱਕ ਸਿਰਫ ਮਾਂ ਦਾ ਹੀ ਫੋਨ ਜਾਂਦਾ ਕਿ ਪੁੱਤ ਕਿੱਥੇ ਆ ਤੇ ਕਦੋਂ ਆਉਣਾ, ਟਾਈਮ ਨਾਲ ਆ ਜਾਈਂ, ਹੋਰ ਕਿਸੇ ਦਾ ਫੋਨ ਨਹੀਂ ਆਉਂਦਾ। ਹਾਂਜੀ, ਹਾਂਜੀ। ਇਹਦੇ ਨਾਲ ਮੈਂ ਬੋਲ ਦੇਣੇ, ਸਾਰੇ ਬੋਲ ਦੇਣੇ ਆ ਕਿ ਕਦੇ ਮਾਏ ਦਹੀਂ ਦੀਆਂ ਫੁੱਟੀਆਂ ਖਵਾਉਂਦੀ ਸੈਂ, ਕਦੇ ਮਾਏ ਘਿਓ ਦੀਆਂ ਚੂਰੀਆਂ ਖਵਾਉਂਦੀ ਸੈਂ, ਕਦੇ ਮਾਏ ਦਹੀਂ ਦੀਆਂ ਫੁੱਟੀਆਂ ਖਵਾਉਂਦੀ ਸੈਂ, ਕਦੇ ਮਾਏ ਘਿਓ ਦੀਆਂ ਚੂਰੀਆਂ ਖਵਾਉਂਦੀ ਸੈਂ। ਅੱਜ ਦੇ ਸ਼ਰੀਕ ਮੈਨੂੰ ਦੇਣ ਦਹੀਂਆਂ ਰੋਟੀਆਂ ਮਾਂ, ਇਹਨਾਂ ਨਾਲ ਢਿੱਡ ਨਾ ਭਰੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਕੋਠਿਆਂ ਤੋਂ ਵਾਜਾਂ ਨਿੱਤ ਮਾਰਦੀ ਹੁੰਦੀ ਸੀ, ਉਡਾ ਨਾ ਪਤੰਗ ਮੇਰੇ ਚੰਨ ਵੇ। ਕੋਠਿਆਂ ਤੋਂ ਵਾਜਾਂ ਨਿੱਤ ਮਾਰਦੀ ਹੁੰਦੀ ਸੀ, ਉਡਾ ਨਾ ਪਤੰਗ ਮੇਰੇ ਚੰਨ ਵੇ। ਪਿਆਰ ਭਰੇ ਬੋਲਾਂ ਨਾਲ ਆਖਦੀ ਹੁੰਦੀ ਸੀ, ਤੈਨੂੰ ਦੇਣਾ ਮੈਂ ਰੱਸੀ ਦੇ ਨਾਲ ਬੰਨ੍ਹ ਵੇ। ਹੱਥ 'ਚ ਨਿੱਕਰ ਹੁਣ ਲਿਬੜੇ ਹੀ ਤਿਬੜੇ ਨੂੰ, ਕੌਣ ਦੱਸ ਚੁੰਮਿਆ ਕਰੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਮਾਂ ਦੀ ਮੁਹੱਬਤ ਹੈ, ਜਿਹਦੇ ਕੋਲ ਨਹੀਂ ਹੈ ਪੁੱਛ ਕੇ ਉਹਨੂੰ ਦੇਖੋ, ਜਿਹਦੇ ਕੋਲ ਹੈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਭਾਈ। ਮੇਰਾ ਨਾਮ, thank you ਜੀ, thank you. ਮੇਰਾ ਨਾਮ ਰਾਜਾ ਜੀ, ਸ਼ਹਿਰ ਮੇਰਾ ਗੜ੍ਹਸ਼ੰਕਰ ਹੈ ਤੇ ਮੈਂ ਸੋਹਣੀਆਂ ਤੋਂ ਗੁਲਕਾਰ ਪਾਰਟੀ ਦੇ ਨਾਲ 15 ਸਾਲ ਤੋਂ ਕੰਮ ਕਰ ਰਿਹਾ।
Mobile number?
Mobile number ਨਹੀਂ ਦੇ ਸਕਦਾ ਜੀ ਮੈਂ, ਸੌਰੀ, ਮੋਬਾਈਲ ਨੰਬਰ ਉੱਧਰ।